ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ ਸਮਾਣਾ ਹਲਚਲ ਨਿਊਜ਼। ਭਾਵੇਂ ਸਰਕਾਰਾਂ ਵੱਲੋਂ ਔਰਤਾਂ ਲਈ ਬੜੇ ਸਖਤ ਕਾਨੂੰਨ ਬਣਾਏ ਗਏ ਹਨ ਕਿ ਜੇ ਕਿਸੇ ਕਿਸਮ ਦਾ ਔਰਤ ਦੇ ਤਸ਼ੱਦਦ ਹੁੰਦਾ ਹੈ ਜਾਂ ਔਰਤ ਨਾਲ ਕੁੱਟਮਾਰ ਹੁੰਦੀ ਹੈ ਤਾਂ ਕੁੱਟਮਾਰ ਕਰਨ ਵਾਲੇ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ, ਪਰ ਇਹੋ ਜਿਹਾ ਕੁਛ ਨਹੀਂ ਦੇਖਣ ਨੂੰ, ਬਹੁਤ ਹੀ ਘੱਟ ਦੇਖਣ ਨੂੰ ਮਿਲਦਾ ਕਿ ਉਹਨਾਂ ਨੂੰ ਸਜ਼ਾਵਾਂ ਮਿਲੀਆਂ ਹੋਣ। ਇਹ ਕਹਿਣਾ ਰਮਨਦੀਪ ਦਾ ਤੇ ਰਮਨਦੀਪ ਦੀ ਮਾਤਾ ਦਾ ਹੈ। ਤੇ ਉਹਨਾਂ ਨੇ ਮੰਗ ਕੀਤੀ, ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਤਿੰਨ ਦਿਨ ਹੋ ਗਏ ਨੇ ਉਹ ਹਸਪਤਾਲ ਦੇ ਵਿੱਚ ਐਡਮਿਟ ਹੈ, ਪਰ ਕੋਈ ਪੁਲਿਸ ਕਰਮਚਾਰੀ ਉਹਦਾ ਬਿਆਨ ਤੱਕ ਨਹੀਂ ਲੈਣ ਆਇਆ, ਜਦ ਕਿ ਉਹਦੀ ਐਮਐਲਆਰ ਤੇ ਹੋਰ ਕਾਗਜ਼ੀ ਫਾਰਮੈਲਿਟੀ ਪੂਰੀ ਹੋ ਚੁੱਕੀ ਹੈ। ਪਰ ਤਿੰਨ ਦਿਨ ਬੀਤਣ ਤੋਂ ਬਾਅਦ ਵੀ ਕੁੜੀ ਦੀ ਭੈਣ ਨੇ ਵੀ ਉਹਨਾਂ ਨੇ ਅ, ਪੁਲਿਸ ਮੁਲਾਜ਼ਮਾਂ ਨੂੰ, ਉਹਨਾਂ ਨੂੰ ਇੰਚਾਰਜਸ ਨੂੰ ਫੋਨ ਕੀਤਾ ਕਿ ਕਮ ਸੇ ਕਮ ਇਹਨਾਂ ਦੇ ਆ ਕੇ ਬਿਆਨ ਲੈ ਜਾਓ ਤੇ ਆ ਜਿਹੜੀ ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਹਾਂਜੀ, ਤੁਹਾਡਾ ਨਾਮ?
ਰਮਨਦੀਪ ਕੌਰ।
ਰਮਨਦੀਪ ਜੀ, ਕਿਵੇਂ ਤੁਸੀਂ ਹਸਪਤਾਲ ਦੇ ਵਿੱਚ ਐਡਮਿਟ ਹੋ ਤੇ ਕੀ ਮਸਲਾ ਹੈ ਇਹ?
ਮੇਰਾ ਸਹੁਰੇ ਪਰਿਵਾਰ ਵੱਲੋਂ ਮੈਨੂੰ ਤੰਗ ਕੀਤਾ ਜਾਂਦਾ ਹੈ ਅਤੇ ਮੇਰੇ ਪਤੀ ਜਿਹੜੇ ਨੇ ਉਹ ਡਰੱਗਸ ਦੇ ਆਦੀ ਨੇ ਅਤੇ ਮੇਰੀ ਸੱਸ ਸਹੁਰੇ ਵੱਲੋਂ ਮੈਨੂੰ ਨਜਾਇਜ਼ ਸਤਾਇਆ ਜਾਂਦਾ ਹੈ ਅਤੇ ਜਿਸ ਕਾਰਨ ਪਹਿਲਾਂ ਉਹਨਾਂ ਨੇ ਮੈਨੂੰ ਦਾਜ ਲਈ ਪਰੇਸ਼ਾਨ ਕਰਦੇ ਰਹੇ, ਹੁਣ ਮੇਰੇ ਹਸਬੈਂਡ ਚਿੱਟਾ ਪੀਂਦੇ ਨੇ, ਉਹਨਾਂ ਨੂੰ ਪੈਸੇ ਦਿੰਦੇ ਨੇ ਅਤੇ ਉਹਦੇ ਤੋਂ ਪੂਰੀ ਕੋਸ਼ਿਸ਼ ਕਰਦੇ ਨੇ ਮੈਨੂੰ ਕੁੱਟਿਆ ਮਾਰਿਆ ਕਰੇ।
ਕਿ ਵੀ ਤੁਹਾਡੇ ਜਿਹੜੇ ਹਸਬੈਂਡ ਨੇ, ਉਹਨਾਂ ਦੇ ਜਿਹੜੇ ਮਾਤਾ ਪਿਤਾ ਨੇ, ਉਹਨੂੰ ਪੈਸੇ ਆਪ ਦਿੰਦੇ ਨੇ ਨਸ਼ੇ ਨਸ਼ੇ ਵਾਸਤੇ ਕਿ ਵੀ ਤੰਗ ਪਰੇਸ਼ਾਨ ਕਰੇ ਤੁਹਾਨੂੰ, ਕਿ ਵੀ ਤੁਸੀਂ ਇੱਥੋਂ ਚਲੇ ਜਾਓ।
ਆਪ ਦਿੰਦੇ ਨੇ, ਹਾਂਜੀ। ਹਾਂਜੀ। ਚਲੇ ਜਾਵਾਂ। ਮੇਰੇ ਦੋ ਬੱਚੇ ਨੇ, ਇੱਕ ਬੇਟੀ ਹੈ, ਇੱਕ ਬੇਟਾ ਹੈ, ਅਤੇ ਉਹ ਮੇਰੇ ਦੇ ਨਾਲ ਨਾਲ ਗਲਤ ਵਰਡ ਮੇਰੀ ਬੇਟੀ ਨੂੰ ਵੀ ਹੁਣ ਬੋਲਦੇ ਨੇ। ਅਗਰ ਮੈਂ ਆਪਣੇ ਹਸਬੈਂਡ ਨੂੰ ਕਹਿੰਦੀ ਹਾਂ ਤਾਂ ਉਹ ਕਹਿੰਦੇ ਨੇ ਕਿ ਮੈਂ ਕੁਛ ਨਹੀਂ ਕਰ ਸਕਦਾ। ਅਗਰ ਉਹਨਾਂ ਦੇ ਪਾਪਾ ਨੂੰ ਕਹਿੰਦੀ ਹਾਂ ਤਾਂ ਉਹ ਕਹਿੰਦੇ ਨੇ ਅਸੀਂ ਕੁਛ ਨਹੀਂ ਕਰ ਸਕਦੇ, ਅਸੀਂ ਮਰੇ ਹੋਏ ਹਾਂ, ਇਹ ਜੋ ਕਰੇਗੀ ਤੁਹਾਡੀ ਮੰਮੀ ਕਰੇਗੀ।
ਕਿ ਵੀ ਤੁਹਾਡੇ ਜਿਹੜੇ ਸੱਸ ਸਹੁਰਾ ਨੇ, ਤੁਸੀਂ ਉਹਨਾਂ ਨੂੰ ਵੀ ਕਹਿ ਕੇ ਵੀ ਤੁਸੀਂ ਇਹਨਾਂ ਦਾ ਨਸ਼ਾ ਛਡਾਓ, ਕਿ ਵੀ ਇਹਨਾਂ ਨੂੰ ਕੋਈ ਕੰਮਕਾਰ ਬਣਾ ਕੇ ਦਿਓ, ਹੀਲੇ ਲਾ ਕੇ ਦਿਓ, ਤਾਂ ਜੋ ਕਿ ਵੀ ਤੁਸੀਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕੋ।
ਨਸ਼ਾ।
ਤੇ ਫਿਰ ਅੱਗੋਂ ਉਹ ਕੀ ਕਹਿੰਦੇ ਆ?
ਹਾਂਜੀ ਸਰ, ਉਹਨਾਂ ਨੇ ਉਹਨਾਂ ਨੇ ਸਰ ਕੋਈ ਨਹੀਂ ਦਿੱਤਾ ਸਾਨੂੰ। ਪੰਚਾਇਤ ਇਕੱਠੀ ਹੋਈ ਹੈ ਤਾਂ ਉਹਨਾਂ ਨੇ ਸਾਨੂੰ ਥੋੜ੍ਹੀ ਜਿਹੀ ਜ਼ਮੀਨ ਦਿੱਤੀ ਹੈ ਅਤੇ ਉਸ ਜ਼ਮੀਨ ਦਾ ਵੀ ਉਹਨਾਂ ਨੇ ਕੇਸ ਕਰਿਆ ਹੋਇਆ ਕਿ ਸਾਨੂੰ ਇਹ ਜ਼ਮੀਨ ਵਾਪਸ ਦਿੱਤੀ ਜਾਵੇ।
ਕਿ ਵੀ ਜਿਹੜੀ ਤੁਹਾਡੇ ਤੁਹਾਨੂੰ ਕਿ ਤੁਹਾਡੇ ਘਰ ਵਾਲੇ ਨੂੰ ਜ਼ਮੀਨ ਦਿੱਤੀ ਆ ਉਹ?
ਮੇਰੇ ਘਰ ਵਾਲੇ ਨੂੰ ਜ਼ਮੀਨ ਦਿੱਤੀ ਹੋਈ ਹੈ ਜਿਹੜੀ ਉਹਨਾਂ ਦੇ ਨਾਮ ਲਵਾਤੀ ਉਹਨਾਂ ਨੇ ਅਤੇ ਉਹ ਵਾਪਸ ਕਰਨ ਲਈ ਉਹਨਾਂ ਨੇ ਕੇਸ ਕਰਿਆ ਹੋਇਆ ਅਤੇ ਉਹਦੇ ਕਰਕੇ ਮੈਨੂੰ ਪਰੇਸ਼ਾਨੀ ਆਉਂਦੀ ਹੈ।
ਜੀ।
ਮੇਰੇ ਕੋਈ ਕਮਾਈ ਦਾ ਹੋਰ ਸਾਧਨ ਹੈ ਨਹੀਂ ਗਾ ਅਤੇ ਮੇਰੇ ਬੱਚਿਆਂ ਨੂੰ ਪਾਲਣ ਲਈ ਮੇਰੇ ਕੋਲ ਕੋਈ ਹੋਰ ਨਹੀਂ, ਮੈਂ ਕੁਛ ਕੰਮ ਖੁਦ ਵੀ ਨਹੀਂ ਜਾਣਦੀ।
ਫਿਰ ਤੁਸੀਂ ਬੱਚਿਆਂ ਨੂੰ ਕਿਵੇਂ ਪੜ੍ਹਾ ਲਿਖਾ ਰਹੇ ਹੋ? ਉਹਨਾਂ ਦੀ ਪਰਵਰਿਸ਼ ਵਗੈਰਾ ਦਾ ਕੋਈ ਤੁਹਾਨੂੰ ਕੀ ਇਨਕਮ ਦਾ ਕੀ ਸੋਰਸ ਹੈ?
ਮੇਰੇ ਮੇਰੇ ਜੋ ਪਹਿਲਾਂ ਜ਼ਮੀਨ ਮੈਂ ਉਹਨਾਂ ਨੂੰ ਠੇਕੇ 'ਤੇ ਦਿੰਦੀ ਸੀ ਅਤੇ ਉਹ ਠੇਕੇ ਦੇ ਵਿੱਚੋਂ ਵੀ ਮੇਰੇ ਹਸਬੈਂਡ ਨੂੰ ਵੱਧ ਤੋਂ ਜ਼ਿਆਦਾ ਨਸ਼ੇ ਵਾਸਤੇ ਪੈਸੇ ਦੇ ਕੇ ਮੇਰੇ ਠੇਕੇ 'ਚੋਂ ਕੱਟਦੇ ਸਨ। ਅਤੇ ਜਿਸ ਦਾ ਅਸਲ ਮਸਲਾ ਇਹ ਹੋਇਆ ਕਿ ਇਸ ਵਾਰ ਮੈਂ ਖੇਤੀ ਖੁਦ ਕਰੀ ਹੈ ਉਹਨਾਂ ਨੇ, ਇਸ ਕਰਕੇ ਮੈਨੂੰ ਪਰੇਸ਼ਾਨ ਉਸ ਦਿਨ ਦਾ ਇੰਨਾ ਕਰਦੇ ਨੇ ਕਿ ਅੱਜ ਮੈਨੂੰ ਖੁਦਕੁਸ਼ੀ ਕਰਨ ਲਈ ਮਜਬੂਰ ਹੋਣਾ ਪਿਆ।
ਜੀ।
ਅਤੇ ਮੈਨੂੰ ਘਰ ਦੇ ਵਿੱਚੋਂ ਕੱਢਣ ਦੀ ਕੋਈ ਕੋਸ਼ਿਸ਼ ਨਹੀਂ ਕਰ ਰਹੇ। ਸਾਡੇ ਪਿੰਡ ਦੀਆਂ ਬਹੁਤ ਪੰਚਾਇਤਾਂ ਇਕੱਠੀਆਂ ਹੋਈਆਂ ਨੇ, ਪੰਚਾਇਤਾਂ ਦੇ ਵਿੱਚ ਗੱਲ ਮੰਨ
ਕਿ ਵੀ ਤੁਹਾਡੇ ਕਹਿਣ ਦਾ ਮਤਲਬ ਹੈ ਜਿਹੜੀ ਭਵਾਨੀਗੜ੍ਹ ਥਾਣੇ ਦੇ ਵਿੱਚ ਵੀ ਤੁਹਾਡੀਆਂ ਪਹਿਲਾਂ ਕਈ ਵਾਰੀ ਪੰਚਾਇਤਾਂ ਬਹਿ ਚੁੱਕੀਆਂ ਨੇ ਕਿ ਵੀ ਇਹ ਸੁਧਰ ਜੇ ਜਾਂ ਕੋਈ ਤੁਹਾਡੇ ਅ, ਘਰ ਵਾਲੇ ਨੂੰ ਕੋਈ ਜਿਹੜੇ ਤੁਹਾਡੇ ਅ, ਸੱਸ ਸਹੁਰਾ ਨੇ ਉਹਨੂੰ ਕੰਮ ਕੁੰਮ ਲਾ ਕੇ ਤੇ ਬਣਵਾ ਦੇਣ, ਉਹਨੂੰ ਕੰਮ ਲਾ ਦੇਣ ਕੋਈ ਉਹਨੂੰ ਕਿ ਵੀ ਕਾਰੋਬਾਰ ਕਰਵਾ ਦੇਣ, ਪਰ ਉਹਨਾਂ ਨੇ ਕੋਈ ਉਹਦਾ ਹੱਲ ਨਹੀਂ ਨਿਕਲਿਆ ਹੈਗਾ।
ਹਾਂਜੀ। ਹਾਂਜੀ। ਨਹੀਂ, ਉਹਨਾਂ ਨੇ ਕੋਈ ਹੱਲ ਨਹੀਂ ਕੱਢਿਆ।
ਕੀ ਚਾਹੁੰਦੇ ਹੋ ਤੁਸੀਂ ਪ੍ਰਸ਼ਾਸਨ ਤੋਂ ਮੰਗ ਚਾਹੁੰਦੇ ਹੋ?
ਮੈਂ ਪ੍ਰਸ਼ਾਸਨ ਤੋਂ ਇਨਸਾਫ ਚਾਹੁੰਦੀ ਹਾਂ ਵੀ ਮੈਨੂੰ ਇਨਸਾਫ ਦਿੱਤਾ ਜਾਵੇ। ਪ੍ਰਸ਼ਾਸਨ ਬਹੁਤ ਕਹਿੰਦਾ ਕਿ ਔਰਤਾਂ ਲਈ ਬਹੁਤ ਕਾਨੂੰਨ ਨੇ, ਬਹੁਤ ਕੁਛ ਹੈ, ਪਰ ਕਾਗਜ਼ਾਂ ਦੇ ਵਿੱਚ ਹੈ। ਨਸ਼ੇ ਵਾਲੇ ਬੰਦੇ ਨੂੰ ਕਹਿੰਦੇ ਨੇ ਅਸੀਂ ਛੁਡਾਉਂਦੇ ਹਾਂ, ਸਭ ਕੁਛ ਕਰਦੇ ਹਾਂ, ਪਰ ਕੁਛ ਸਭ ਗੱਲਾਂ ਕਹਿਣ 'ਤੇ ਅਤੇ ਕਾਗਜ਼ਾਂ ਦੇ ਵਿੱਚ ਹੀ ਰਹਿ ਚੁੱਕੀਆਂ ਨੇ।
ਕਿੰਨੇ ਟਾਈਮ ਤੋਂ ਨਸ਼ਾ ਕਰਦੇ ਤੁਹਾਡੇ ਜਿਹੜੇ ਘਰ ਵਾਲੇ?
ਮੇਰੇ ਛੇ ਸਾਲ ਤੋਂ ਕਰ ਰਹੇ ਨੇ ਡਰੱਗਸ।
ਤੇ ਉਹਦਾ ਨਸ਼ਾ ਛੁਡਾਉਣ ਵਾਸਤੇ ਕੋਈ ਉਹਦਾ ਕੋਈ ਹੀਲਾ ਵਸੀਲਾ ਨਹੀਂ ਕੀਤਾ ਗਿਆ?
ਨਹੀਂ, ਕੋਈ ਹੀਲਾ ਨਹੀਂ ਕਰਿਆ ਗਿਆ, ਕੁਛ ਨਹੀਂ ਕਰਿਆ ਗਿਆ। ਉਲਟਾ ਮੈਨੂੰ ਕਹਿਣਗੇ ਕਿ ਤੂੰ ਕਰ, ਅਗਰ ਜੇ ਸਾਡਾ ਬੇਟਾ ਮਰ ਗਿਆ ਤਾਂ ਅਸੀਂ ਤੈਨੂੰ ਜੇਲ੍ਹ 'ਚ ਪਹੁੰਚਾਵਾਂਗੇ।
ਇਹ ਕਹਿਣਾ ਤੁਹਾਡੇ ਸੱਸ ਸਹੁਰੇ ਦਾ ਹੈ ਕਿ ਵੀ ਜੇ
ਸੱਸ ਸੱਸ ਅਤੇ ਸਹੁਰੇ ਦਾ ਅਤੇ ਨਨਾਣਾ ਦਾ। ਜੋ ਦਿਮਾਗ ਮੇਰੇ ਘਰ ਦੇ ਵਿੱਚ ਕਲੇਸ਼ ਪੈਂਦਾ ਤਾਂ ਮੇਰੀਆਂ ਨਨਾਣਾ ਪੂਰੀ ਰਾਏ ਦਿੰਦੀਆਂ ਨੇ, ਇਸ ਤਰ੍ਹਾਂ ਕਰੋ, ਉਸ ਤਰ੍ਹਾਂ ਕਰੋ, ਇਹ ਤਾਂ ਘਰੋਂ ਜਾਊਗੀ, ਇਹਨੇ ਨਹੀਂ ਤਾਂ ਘਰ ਨਹੀਂ ਛੱਡਣਾ।
ਕਿ ਵੀ ਕੋਈ ਨਾ ਕੋਈ ਗਲਤੀ ਕੱਢ ਕੇ ਹਰ ਵੇਲੇ ਕਲੇਸ਼ ਵਾਲਾ ਹੀ ਮਾਹੌਲ ਬਣਾ ਕੇ ਰੱਖਦੇ ਨੇ।
ਹਾਂਜੀ, ਹਰ ਵੇਲੇ ਕਲੇਸ਼ ਵਾਲਾ ਮਾਹੌਲ ਹੀ ਬਣਾ ਕੇ ਰੱਖਦੇ ਨੇ। ਪਰ ਮੇਰੀ ਬੇਟੀ ਨੂੰ ਬਹੁਤ ਗਲਤ ਵਰਡ ਬੋਲੇ ਜਾਂਦੇ ਨੇ, ਜਦਕਿ ਮੈਂ ਇਸ ਬਾਰੇ ਇਹੀ ਗੱਲ ਕਹੀ ਸੀ ਆਪਣੇ ਘਰੇ ਕਿ ਮੇਰੀ ਬੇਟੀ ਨੂੰ ਨਾ ਬੋਲੋ।
ਤੁਹਾਡੀ ਬੇਟੀ ਕਿੰਨੇ ਸਾਲ ਦੀ ਹੈ?
ਪੰਦਰਾਂ ਸਾਲ ਦੀ।
ਬੇਟੀ ਵੱਡੀ ਹੈ ਕਿ ਬੇਟਾ ਵੱਡਾ ਹੈ?
ਬੇਟੀ ਵੱਡੀ ਹੈ।
ਤੇ ਉਸ ਤੋਂ ਛੋਟਾ ਬੇਟਾ ਹੈ?
ਬੇਟਾ ਉਸ ਤੋਂ ਛੋਟਾ, ਬੇਟਾ ਤੇਰਾਂ ਸਾਲ ਦਾ ਹੈ।
ਤੇ ਫਿਰ ਉਹਨਾਂ ਦੀ ਪੜ੍ਹਾਈ ਲਿਖਾਈ ਦਾ ਕਿਵੇਂ ਚੱਲਦਾ ਪਿਆ ਹੈ?
ਸਰ, ਉਹਨਾਂ ਦੀ ਪੜ੍ਹਾਈ ਲਿਖਾਈ ਪੂਰੇ ਸਕੂਲ 'ਚ ਜਾ ਕੇ ਪਤਾ ਕਰ ਲਓ, ਇਸ ਵਾਰ ਦਾ ਕੁਛ ਫੀਸ ਨਹੀਂ ਭਰੀ ਹੋਈ। ਮੇਰੇ ਹਸਬੈਂਡ ਦੇ ਲੋਨ ਵਗੈਰਾ ਨੇ, ਉਹ ਅਸੀਂ ਕੁਛ ਨਹੀਂ ਭਰੇ ਹੋਏ। ਸਾਡਾ ਜਿੰਨਾ ਕਰਜ਼ਾ ਹੈ ਉਹ ਉੱਥੇ ਖੜ੍ਹਾ ਹੈ, ਜੋ ਵੀ ਹੈ। ਮੇਰੇ 'ਤੇ ਇਹ ਸੱਸ ਸਹੁਰਾ ਕੋਈ ਹੈਲਪ ਨਹੀਂ ਕਰ ਰਹੇ। ਮੈਨੂੰ ਉਹਨਾਂ ਦੇ ਘਰੋਂ ਕੋਈ ਹੈਲਪ ਦੀ ਉਮੀਦ ਨਹੀਂ, ਚਾਹੇ ਅਸੀਂ ਭੁੱਖੇ ਰਹੀਏ, ਚਾਹੇ ਅਸੀਂ ਪਿਆਸੇ ਰਹੀਏ, ਅਤੇ ਇਨਸਾਫ ਦਿੱਤਾ ਜਾਵੇ।
ਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਮੈਂ ਪ੍ਰਸ਼ਾਸਨ ਤੋਂ ਇਹ ਮੰਗ ਚਾਹੁੰਦੀ ਹਾਂ ਕਿ ਮੇਰੇ ਸਹੁਰਾ ਪਰਿਵਾਰ 'ਤੇ ਇਨਕੁ ਉਹ ਕਰੀ ਜਾਵੇ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਮੇਰੇ ਸੱਸ ਸਹੁਰੇ 'ਤੇ ਮੈਨੂੰ ਬਣਦਾ ਹੱਕ ਮੇਰਾ ਦਿੱਤਾ ਜਾਵੇ। ਇਸ ਵਾਰ ਮੈਂ ਖੁਦਕੁਸ਼ੀ ਕਰੀ ਹੈ ਤਾਂ ਮੈਂ ਬਚ ਗਈ, ਜ਼ਰੂਰੀ ਨਹੀਂ ਕਿ ਅਗਲੀ ਵਾਰ ਮੈਂ ਬਚੂੰਗੀ। ਅਤੇ ਮੇਰੇ ਬੱਚਿਆਂ ਦਾ ਜੋ ਬਣਦਾ ਹੱਕ ਹੈ ਮੈਨੂੰ ਦਿੱਤਾ ਜਾਵੇ। ਮੇਰੇ ਲਈ ਕੁਛ ਨਾ ਦੇਣ, ਮੇਰੇ ਬੱਚਿਆਂ ਲਈ ਦੇਣ। ਅਤੇ ਮੇਰੇ ਹਰ ਵਾਰੀ ਸੱਸ ਸਹੁਰਾ ਇਹ ਕਹਿੰਦੇ ਨੇ ਕਿ ਅਗਰ ਸਾਡਾ ਬੇਟਾ ਨੂੰ ਕੁਛ ਵੀ ਹੁੰਦਾ, ਬਾਹਰ ਡਰੱਗਸ ਦਾ ਟੀਕਾ ਲਾਉਂਦਾ, ਉਹ ਟੀਕਿਆਂ ਦਾ ਆਦੀ ਹੈ ਵੀ ਟੀਕੇ ਲਗਾਉਂਦਾ, ਤਾਂ ਅਸੀਂ ਤੇਰੇ ਮਾਂ ਬਾਪ ਤੈਨੂੰ ਜੇਲ੍ਹ 'ਚ ਪਹੁੰਚਾਉਣਾ ਪਹੁੰਚਾਵਾਂਗੇ। ਮੈਨੂੰ ਇਸ ਚੀਜ਼ ਲਈ ਵਾਰ ਵਾਰ ਡਿਪਰੈਸ਼ਨ 'ਚ ਭੇਜਿਆ ਜਾਂਦਾ ਹੈ। ਬਹੁਤ ਜ਼ਿਆਦਾ ਲਗਾਉਂਦੇ ਨੇ ਕਿ ਜਦ ਕਿ ਹਰੇਕ ਚੀਜ਼ ਦਾ ਉਹਨਾਂ ਨੇ ਮੈਨੂੰ ਬਦਨਾਮੀ ਦੇ ਚੁੱਕੇ ਨੇ।
ਕਿ ਵੀ ਕੋਈ ਵੀ ਗੱਲ ਹੁੰਦੀ ਤਾਂ ਠੀਕਰਾ ਤੁਹਾਡੇ ਸਿਰ ਤੇ ਹੀ ਪਾਉਂਦੇ।
ਠੀਕਰਾ ਮੇਰੇ ਸਿਰ 'ਤੇ ਹੀ ਭੰਨਦੇ ਨੇ। ਖੁਦ ਬੇਟੇ ਨੂੰ ਪੈਸੇ ਦੇਣਗੇ, ਖੁਦ ਮੈਨੂੰ ਫਿਰ ਗਾਲਾਂ ਕੱਢਣਗੇ ਵੀ ਤੂੰ ਪੈਸੇ ਦੇ। ਮੈਂ ਕਿੱਥੋਂ ਪੈਸੇ ਨਹੀਂ ਦੇ ਸਕਦੀ ਉਹਨਾਂ ਨੂੰ।
ਜੀ ਮਾਤਾ ਜੀ, ਤੁਹਾਡਾ ਨਾਮ?
ਮੇਰਾ ਨਾਮ ਕਮਲੇਸ਼ ਰਾਣੀ।
ਹਾਂਜੀ।
ਕਮਲੇਸ਼ ਰਾਣੀ।
ਕਮਲੇਸ਼ ਜੀ, ਤੁਹਾਡੀ ਅ, ਬੇਟੀ ਹਸਪੀਟਲ ਦੇ ਵਿੱਚ ਐਡਮਿਟ ਹੈ ਤੇ ਪਤਾ ਲੱਗਿਆ ਉਹਨੇ ਕੋਈ ਅ, ਜ਼ਹਿਰੀਲੀ ਵਸਤੂ ਖਾ ਕੇ ਉਹਨੂੰ ਕੋਈ ਸੁਸਾਈਡ, ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਹੈ। ਕੀ ਦੁੱਖ ਹੈ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ ਤੁਸੀਂ?
ਇਹਦਾ ਜੀ ਘਰ ਵਾਲਾ ਨਸ਼ੇ ਕਰਦਾ ਸੀ, ਇਸ ਕਰਕੇ ਨੇ ਇਹਦੇ ਘਰ ਵਾਲੇ ਸੱਸ ਸਹੁਰਾ ਜੋ ਵੀ ਨਨਾਣਾਂ ਨੇ, ਉਹ ਇਹਨੂੰ ਝੂਠਾ ਤੋਹਮਤਾਂ ਲਾਉਣਗੀਆਂ, ਉਹ ਬੱਚਿਆਂ ਨੂੰ ਲਾਉਣਗੀਆਂ। ਛੋਟੀ ਪੰਦਰਾਂ ਸਾਲ ਦੀ ਬੇਟੀ, ਉਹਨੂੰ ਵੱਧ ਘੱਟ ਬਹੁਤ ਬੋਲਣਗੀਆਂ ਹੈਂ। ਔਰ ਸਾਡਾ ਤਾਂ ਉਹਨਾਂ ਨਾਲ ਮਤਲਬ ਕਿ ਇੰਨਾ ਲਿੰਕ ਨਹੀਂ ਹੈਗਾ, ਉਹ ਵਿੱਚ ਸਾਨੂੰ ਵੀ ਗਾਲਾਂ ਬਹੁਤ ਕੱਢਦੇ ਨੇ। ਅਸੀਂ ਇਸ ਕਰਕੇ ਇਹੀ ਕਹਿੰਦੇ ਹਾਂ ਵੀ ਸਾਨੂੰ ਅੱਠ ਸਾਲ ਹੋ ਗਏ ਨੇ, ਪੰਚਾਇਤਾਂ ਥਰੂ ਅਸੀਂ ਫੈਸਲੇ ਮੇਲ ਕੇ ਆ ਜਾਂਦੇ ਹਾਂ ਬਾਹਰੋਂ ਬਾਹਰ। ਅੱਜ ਤੱਕ ਪੰਚਾਇਤਾਂ ਦਾ ਉਹਨਾਂ ਨੇ ਕੋਈ ਮਸਲਾ ਨਹੀਂ ਸਾਡੇ ਤੱਕ ਪਹੁੰਚਿਆ।
ਜੀ।
ਪੰਚਾਇਤ ਪੰਚਾਇਤ ਹੀ ਰਹਿ ਗਈ ਹੈ ਪਿੰਡ ਦੀ, ਮਤਲਬ ਕਿ ਪੰ- ਹਾਂਜੀ, ਨਾਮ ਬਣ ਕੇ ਰਹਿ ਗਏ ਪੰਚਾਇਤਾਂ ਨੇ ਕੁਛ ਨਹੀਂ।
ਪੰਚਾਇਤਾਂ ਹੀ ਕਿ ਪੰਚਾਇਤਾਂ ਦਾ ਨਾਮ ਹੀ ਬਣ ਕੇ ਰਹਿ ਗਈਆਂ ਨੇ,
ਇੱਕ ਵਾਰੀ ਅਸੀਂ ਬੇਟੀ ਆਪਣੀ ਥਾਣੇ ਦੇ ਨਹੀਂ ਨਹੀਂ ਜੀ, ਇੱਕ ਵਾਰੀ ਝੂਠੇ ਇਲਜ਼ਾਮ 'ਚ ਇਹਨਾਂ ਥਾਣੇ ਸਾਡੀ ਬੇਟੀ ਨੂੰ ਭੇਜਿਆ, ਫਿਰ ਅਸੀਂ ਉੱਥੋਂ ਇਹਨਾਂ ਦੀ ਪੰਚਾਇਤ ਆਪਣੀ ਧੀ ਬਣਾ ਕੇ ਲੈ ਗਈ।
ਕੋਈ ਕਿਸੇ ਪਾਸੋਂ ਇਨਸਾਫ ਦੀ ਕੋਈ ਕਿਰਨ ਨਜ਼ਰ ਨਹੀਂ ਆ ਰਹੀ ਤੁਹਾਨੂੰ?
ਅੱਜ ਦੱਸੋ ਉਹਨਾਂ ਧੀ ਦਾ ਸਾਡੇ ਤੇ ਕੀ ਇਜ਼ਰ ਕੱਢਿਆ? ਕੁਛ ਨਹੀਂ ਕੱਢਿਆ, ਮੌਤ ਦੇ ਮੂੰਹ ਦੇ ਵਿੱਚ ਹੀ ਸਾਡੀ ਧੀ ਨੂੰ ਧਕੇਲਿਆ। ਅੱਜ ਪੰਚਾਇਤ ਸਾਡੇ ਤੱਕ ਕੋਈ ਬੰਦਾ ਨਹੀਂ ਇਹਨਾਂ ਦੇ ਪਿੰਡ ਦਾ ਪਹੁੰਚਿਆ। ਹਸਪੀਟਲ 'ਚ ਪਹੁੰਚੇ ਨੇ, ਐਂਬੂਲੈਂਸ 'ਚ ਪਾਈ ਹੈ, ਅਸੀਂ ਸਮਾਣੇ ਲੈ ਆਏ ਹਾਂ। ਫਿਰ ਕਹਿੰਦੇ ਜੀ ਸਮਾਣੇ ਕਿਉਂ ਲੈ ਕੇ ਗਏ? ਉਹਦੇ ਪੇਕਾ ਪਰਿਵਾਰ ਅਸੀਂ ਜਿੱਥੇ ਮਰਜ਼ੀ ਲਿਜਾ ਸਕਦੇ ਹਾਂ ਬੇਟੀ ਆਪਣੀ। ਇਸ ਕਰਕੇ ਅਸੀਂ ਇਹ ਹੀ ਕਹਿੰਦੇ ਸਾਨੂੰ ਵੀ ਆਪਣਾ ਇਨਸਾਫ ਦਿਵਾਓ, ਜਿੱਦਾਂ ਵੀ ਹੁੰਦਾ ਹੈ। ਸਰਕਾਰਾਂ ਕਹਿੰਦੀਆਂ ਅਸੀਂ ਇਨਸਾਫ ਕੱਢੇ ਹੋਏ ਨੇ, ਪਰ ਸਾ- ਇਨਸਾਫ ਇਨਸਾਫ ਹੀ।
ਤੇ ਤੁਹਾਡੀ ਬੇਟੀ ਨੇ ਕਿਹਾ ਜਿਵੇਂ ਤੁਹਾਡਾ ਜਵਾਈ ਨਸ਼ੇ ਕਰਨ ਦਾ ਆਦੀ ਹੈ, ਕੋਈ ਉਹਦਾ ਨਸ਼ਾ ਛਡਾਉਣ ਦਾ?
ਹਾਂਜੀ। ਨਹੀਂ ਜੀ, ਅਸੀਂ ਬੜੀ ਬੜੀ ਸਹੂਲਤ ਕੀਤੀ ਵੀ ਅਸੀਂ ਨਸ਼ਾ ਛਡਾਈਏ। ਇਹਦੇ ਮਾਂ ਪਿਓ ਨੇ ਇਹੀ ਕਿਹਾ ਸੀ, ਤੇਰੇ ਪੇਕੇ ਨਸ਼ਾ ਛਡਾਉਣਗੇ ਨਾ, ਜੇ ਸਾਡਾ ਮੁੰਡਾ ਮਰ ਗਿਆ ਅਸੀਂ ਉਹਨਾਂ ਨੂੰ ਫਸਾ ਦਾਂਗੇ ਜੇਲ੍ਹ 'ਚ।
ਕਿ ਵੀ ਜੇ ਤੁਸੀਂ ਨਸ਼ਾ ਛਡਵਾਓਗੇ, ਉਲਟਾ ਤੁਹਾਡੇ ਤੇ ਐਲੀਗੇਸ਼ਨ ਲਾਉਂਦੇ ਨੇ ਕਿ ਵੀ ਜੇ ਕੋਈ ਉਸ ਨੂੰ ਕੁਝ ਹੋ ਗਿਆ ਤਾਂ ਤੇਰੇ ਮਾਤਾ ਪਿਤਾ ਤੇ ਅਸੀਂ ਦੋਸ਼ ਮੰਨਾਂਗੇ ਇਹ।
ਹਾਂਜੀ ਹਾਂਜੀ ਹਾਂ, ਇਹਦਾ ਇੱਕ ਭਰਾ ਏ, ਉਹਨੂੰ ਗਾਲਾਂ ਬਹੁਤ ਕੱਢ ਗਾਲਾਂ ਬਹੁਤ ਕੱਢੇਗੀ, ਮੈਂ ਉਹਨੂੰ ਜੇਲ੍ਹ 'ਚ ਕਰਾਉਣਾ, ਤੇਰੇ ਭਤੀਜੇ ਨੂੰ ਕਰਾਉਣਾ, ਤੇਰੀ ਮਾਂ ਨੂੰ ਕਰਾਉਣਾ। ਦੱਸੋ ਜੀ, ਅਸੀਂ ਆਪਣੇ ਬ- ਬੱਚੇ ਫਿਰ ਦੇਖੀਏ ਕਿ ਫਿਰ ਅਸੀਂ ਉਹਨਾਂ ਨੂੰ ਦੇਖੀਏ? ਤੇ ਦੁੱਖ ਸਾਨੂੰ ਬੇਟੇ ਦਾ ਬਹੁਤ ਆਉਂਦਾ ਵੀ ਜਿਹੜੀ ਨਜਾਇਜ਼ ਧੱਕਾ ਹੋ ਰਿਹਾ ਹੈ।
ਕੀ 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 ਮੰਗ ਚਾਹੁੰਦੇ ਹੋ ਤੁਸੀਂ ਹੁਣ?
ਅਸੀਂ ਮੰਗ ਇਹ ਚਾਹੁੰਦੇ ਹਾਂ ਸਾਡੀ ਕੁੜੀ ਦਾ ਇਨਸਾਫ ਹੋਵੇ, ਜੋ ਇਹਦਾ ਹੱਕ ਬਣਦਾ ਇਹਨੂੰ ਦਿੱਤਾ ਜਾਵੇ। ਉਸੇ ਘਰ ਦੇ ਵਿੱਚ ਬੱਚੇ ਤੇ ਆਪਣੇ ਘਰ ਵਾਲੇ ਨਾਲ ਹੱਸੀ ਖੁਸ਼ੀ ਆਪਣੀ ਜ਼ਿੰਦਗੀ ਬਤੀਤ ਕਰੇ। ਸਾਨੂੰ ਇਸ ਤੋਂ ਉੱਪਰ ਹੋਰ ਕੁਛ ਨਹੀਂ ਚਾਹੀਦਾ।
ਚੱਲ ਕੋਈ।